Hello everyone, here is your Reet Kaur and welcome back to your favorite YouTube channel Earn Money Job. ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਕੁਝ ਵੈਕੈਂਸੀਜ਼ ਆਈਆਂ ਸੀ, ਉਹਨਾਂ ਦੀਆਂ ਹੁਣ ਰਿਟਨ ਐਗਜ਼ਾਮ ਤੇ ਸਕਿੱਲ ਟੈਸਟ ਦੀ ਐਗਜ਼ਾਮਸ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ। ਇਹ ਇਨਫੋਰਮੇਸ਼ਨ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਜਾ ਰਹੀ ਹੈ ਤਾਂ ਜੋ ਤੁਸੀਂ ਇਹਦੇ ਰਿਲੇਟਡ ਆਪਣੀਆਂ ਜਿਹੜੀਆਂ ਨੇ ਉਹ ਪ੍ਰੈਪਰੇਸ਼ਨ ਤਿਆਰ ਕਰ ਸਕੋ। ਤੁਹਾਨੂੰ ਇੱਕ ਮੋਟੀਵੇਸ਼ਨ ਮਿਲ ਜਾਏ ਕਿ ਹਾਂਜੀ, ਮੇਰੇ ਕੋਲ ਇੰਨਾ ਕੁ ਟਾਈਮ ਲਿਮਿਟ ਰਹਿ ਗਈ ਹੈ। ਡੇਜ਼ ਨੂੰ ਡਿਵਾਈਡ ਕਰ ਲਓ ਕਿ ਇਹ ਮੇਰੇ ਸਬਜੈਕਟ ਹੈ, ਇੰਨੇ ਦਿਨ ਮੈਂ ਇਸ ਸਬਜੈਕਟ ਨੂੰ ਲਾਉਣੇ, ਇੰਨੇ ਮੈਂ ਇੰਨੇ ਲਾਉਣੇ। ਇਹਨਾਂ ਦੇ ਕੁਐਸਚਨ ਪੇਪਰ, ਪਿਛਲੇ ਸਾਲਾਂ ਦੇ notes with all the answer keys ਤੇ ਜਿੰਨੇ ਵੀ ਪਿਛਲੇ ਸਾਲਾਂ ਦੇ ਤੁਹਾਡੇ ਕੁਐਸਚਨ ਪੇਪਰਸ ਨੇ ਵਿਦ ਆਨਸਰ ਕੀਜ਼, ਉਹ ਤੁਹਾਨੂੰ ਸਭ ਕੁਝ ਮਿਲ ਜਾਏਗਾ। ਉਹਦੇ ਵਾਸਤੇ ਤੁਸੀਂ ਸਾਡਾ ਜਿਹੜਾ ਵਾ ਨੀਚੇ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਦਿੱਤਾ ਜਾਏਗਾ, ਉਹ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਹਾਨੂੰ ਇਨਫੋਰਮੇਸ਼ਨ ਮਿਲ ਜੂਗੀ। ਅਦਰਵਾਈਜ਼ ਇੱਕ ਇੰਸਟਾਗ੍ਰਾਮ ਦਾ ਲਿੰਕ ਵੀ ਦੇ ਰਿਹਾ, ਉਹਨੂੰ ਜਾ ਕੇ ਜੁਆਇਨ ਕਰ ਲਓ। ਸੋ ਫਰੈਂਡਸ, ਇਹ ਕੁਝ ਵੈਕੈਂਸੀਜ਼ ਨੇ ਤੁਹਾਡੇ ਸਾਹਮਣੇ ਸ਼ੇਅਰਸ ਹੋਣ ਡੀਆਂ ਨੇ, ਸਕਰੀਨ ਦੇ ਉੱਪਰ ਸ਼ੋ ਹੋਣ ਡੀਆਂ, ਤੁਸੀਂ ਦੇਖ ਸਕਦੇ ਹੋ। ਕੁਝ ਮੈਂ ਬੋਲ ਕੇ ਦੱਸ ਦਿੰਦੀ, ਕੁਝ ਤੁਸੀਂ ਇਦਾਂ ਹੀ ਸਕਰੀਨ ਨੂੰ ਪੌਜ਼ ਕਰਕੇ ਦੇਖ ਸਕਦੇ ਹੋ। ਜਿੱਦਾਂ ਕਿ ਤੁਸੀਂ ਦੱਸ ਸਕਦੇ ਹੋ ਵੀ ਜੂਨੀਅਰ ਸਕੇਲ ਸਟੀਨੋਗ੍ਰਾਫਰ ਆ, ਇਹਦਾ ਰਿਟਨ ਐਗਜ਼ਾਮ ਵੀ ਹੋਏਗਾ, ਇਹਦਾ ਜਿਹੜਾ ਟੈਂਟੇਟਿਵ ਡੇ ਸਕਿੱਲ ਟੈਸਟ ਦੀ ਹੋਏਗੀ। ਸਟੀਨੋਗ੍ਰਾਫਰ ਦੀ ਟਾਈਪਿੰਗ ਟੈਸਟ ਹੁੰਦਾ ਵਾ, ਉਹਦੇ ਵਾਸਤੇ ਤੁਹਾਨੂੰ ਇੱਕ ਲਿੰਕ ਦੇ ਰਿਹਾ, that is w w w dot ਅੱਖਰ ਟਿੱਕੇ dot com। ਉਹਦੇ ਉੱਪਰ ਜਾਓ, ਆਪਣੀ ਉਸੇ ਤਰੀਕੇ ਦੇ ਨਾਲ ਪ੍ਰੈਕਟਿਸ ਕਰੋ ਜਿਵੇਂ ਤੁਹਾਡਾ ਫਾਈਨਲ 'ਚ ਐਗਜ਼ਾਮ ਆਉਣਾ। ਜਿੱਦਾਂ ਟਾਈਮ ਲਾਈਨ ਲਿਖਿਆ ਹੈ ਕਿ ਇੰਨਾ ਟਾਈਮ ਤੁਹਾਡਾ ਰਹਿ ਗਿਆ ਵਾ, ਫਿਰ ਉਹਦੇ ਵਿੱਚ ਤੁਹਾਡੀਆਂ ਨਾਲ ਨਾਲ ਗਲਤੀਆਂ ਆਈ ਜਾਂਦੀਆਂ ਕਿ ਇੰਨੇ ਤੁਸੀਂ ਮਿਸਟੇਕਸ ਕਰਤੇ, ਕਿੰਨੇ ਵਰਡਸ ਪਰ ਮਿੰਟਸ ਤੁਸੀਂ ਕਰਨ ਡੇ। ਪ੍ਰੋਪਰ ਗਾਈਡਲਾਈਨਸ ਦੇ ਨਾਲ ਤੁਹਾਨੂੰ ਮਿਲੇਗਾ। ਉਹਦਾ ਲਿੰਕ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੈਂ। ਨੈਕਸਟ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਆ, ਜਿੱਦਾਂ ਸਟੀਨੋ ਟਾਈਪਿਸਟ ਆ, clerk cum data entry operator ਆ। ਸੋ ਇਹਨਾਂ ਦੀ ਰਿਟਨ ਟੈਸਟ ਤੇ ਸਕਿੱਲ ਟੈਸਟ ਹੈ। ਜਿਹੜੀ ਇਹ ਖਾਲੀ ਸਪੇਸਿਸ, ਇਹਦਾ ਮਤਲਬ ਇਹਨਾਂ ਦੇ ਸਕਿੱਲ ਟੈਸਟ ਨਹੀਂ, ਇਕੱਲੇ ਰਿਟਨ ਟੈਸਟ ਹੀ ਹੈ। ਕੇਅਰ ਟੇਕਰ ਦਾ ਇਕੱਲਾ ਰਿਟਨ ਟੈਸਟ ਹੀ ਹੈ, ਇਹਦੇ ਉੱਪਰ ਕੋਈ ਉਹ ਨਹੀਂ ਹੈਗਾ, ਕੋਈ ਇਹਦੇ ਵਿੱਚ ਸਕਿੱਲ ਟੈਸਟ ਨਹੀਂ ਹੋਏਗਾ। ਡਾਟਾ ਐਂਟਰੀ ਆਪਰੇਟਰ, ਜਿਵੇਂ ਦੱਸ ਰਹੀ ਹਾਂ ਕਿ ਇਹਦਾ ਸਕਿੱਲ ਟੈਸਟ ਹੋਏਗਾ, ਟਾਈਪਿੰਗ ਟੈਸਟ। ਉਹਦੀ ਆਲਰੇਡੀ ਤੁਹਾਡੇ ਨਾਲ ਵੈਬਸਾਈਟ ਤੇ ਕਿੰਨੇ ਕਿੰਨੇ ਵਰਡਸ ਦੀ ਕਿੰਨੀ ਕਿੰਨੀ ਕ੍ਰਾਈਟੀਰੀਆ ਉਹਨੂੰ ਪਾਸ ਕਰਨ ਦਾ, ਉਹ ਵੀਡੀਓਜ਼ ਆਲਰੇਡੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਸੋ ਇਸ ਹਿਸਾਬ ਨਾਲ ਵੈਕੈਂਸੀਜ਼ ਬੋਲ ਦਿੰਦੀ ਹਾਂ। ਮੇਟਰਨ ਹੋ ਗਿਆ, ਵਾਰਡਨ ਹੋ ਗਿਆ, ਜ਼ਿਲ੍ਹਾ ਟੀਕਾਕਰਨ ਦਾ ਹੋ ਗਿਆ ਵਾ, ਸੀਨੀਅਰ ਸਹਾਇਕ ਦਾ ਹੋ ਗਿਆ ਵਾ, ਨਿੱਜੀ ਸਹਾਇਕ ਦਾ ਹੋ ਗਿਆ। ਸਾਰੇ ਸਟੀਨੋ ਟਾਈਪਿਸਟ ਦੇ ਆ ਵੱਖਰੇ ਵੱਖਰੇ ਡਿਪਾਰਟਮੈਂਟਸ ਕਾਫੀ ਜ਼ਿਆਦਾ ਨੇ। ਸੋ ਇਹਨਾਂ ਦੇ ਕਲਰਕ ਦੀਆਂ ਵੈਕੈਂਸੀ ਨੇ, ਸਾਰਿਆਂ ਦੇ ਵਾਸਤੇ ਟਾਈਪਿੰਗ ਟੈਸਟ ਹੋਏਗਾ, ਜੋ ਕਿ ਤੁਸੀਂ ਉੱਥੋਂ ਦੇਖ ਸਕਦੇ ਹੋ। ਸੋ ਫਰੈਂਡਸ, ਇਸੇ ਤਰੀਕੇ ਦੇ ਨਾਲ ਬਾਕੀ ਵੈਕੈਂਸੀਜ਼ ਨੇ ਜਿਹੜੇ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਹੈ। ਇਹਨਾਂ ਦੀਆਂ ਡੇਟਸ ਆ ਚੁੱਕੀਆਂ ਨੇ, ਜਿਹੜੀਆਂ ਕਿ ਤੁਸੀਂ ਵੇਖ ਸਕਦੇ ਹੋ ਨਵੰਬਰ ਮੰਥ ਦੇ ਵਿੱਚ ਹੈ। ਇਸੇ ਤਰੀਕੇ ਨਾਲ ਜਨਵਰੀ ਤੱਕ ਜਾਣਗੀਆਂ ਵੈਕੈਂਸੀਜ਼ ਦੀਆਂ, ਫੈਬਰੂਅਰੀ ਤੱਕ ਵੀ ਜਿਹੜਾ ਵਾ, ਜਿੱਦਾਂ ਖੋਜ ਸਹਾਇਕ ਗ੍ਰੇਡ ਏ ਦੇ ਜਿਹੜੇ ਆ, ਇਹਨਾਂ ਦਾ ਐਗਜ਼ਾਮ ਜਿਹੜਾ ਉਹ ਦੋ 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 ਹਜ਼ਾਰ ਪੱਚੀ ਚ ਆ ਰਿਹਾ। ਐ ਨਹੀਂ ਸੋਚਣਾ ਬਹੁਤ ਜ਼ਿਆਦਾ ਟਾਈਮ ਹੈ, ਬਹੁਤ ਥੋੜ੍ਹਾ ਟਾਈਮ ਹੈ। ਇਹ ਤੁਹਾਡੇ ਕੋਲ ਬਹੁਤ ਵੱਡੀ ਓਪਰਚੁਨਿਟੀ ਕਿ ਤੁਹਾਨੂੰ ਪਹਿਲਾਂ ਪਤਾ ਲੱਗ ਰਿਹਾ ਮੇਰੇ ਐਗਜ਼ਾਮ ਕਦੋਂ, ਪ੍ਰੈਪਰੇਸ਼ਨ ਸਟਾਰਟ ਕਰੋ। ਇਹ ਵਾਲਾ ਮੌਕਾ ਨਹੀਂ ਤੁਸੀਂ ਜਾਣ ਦੇਣਾ ਆਪਣੀ ਇਹ ਵਾਲੀ ਜੋਬ ਨੂੰ ਲੈਣ ਲਈ, ਕਿਉਂਕਿ ਤੁਹਾਨੂੰ ਸਟੱਡੀ ਮਟੀਰੀਅਲ, ਪਿਛਲੇ ਸਾਲਾਂ ਦੇ ਕੁਐਸਚਨ ਪੇਪਰ, ਹਰ ਇੱਕ ਚੀਜ਼ ਅਵੇਲੇਬਲ ਹੈ ਇਸ ਚੈਨਲ ਦੇ ਥਰੂ।
ਅਗਰ ਕੁਝ ਨਹੀਂ ਪਤਾ ਲੱਗ ਰਿਹਾ, ਕੁਝ ਐਕਸਟਰਾ ਚਾਹੀਦਾ, do ask us in the comment box. ਉਹਦੇ ਵਿੱਚ ਤੁਹਾਡਾ ਜਿਹੜਾ ਰਿਪਲਾਈ ਦਿੱਤਾ ਜਾਏਗਾ ਔਰ ਤੁਹਾਨੂੰ ਪ੍ਰੋਪਰ ਜਿਹੜੀ ਆ ਉਹ ਗਾਈਡੈਂਸ ਦਿੱਤੀ ਜਾਏਗੀ। ਇਹ ਵਾਲੀਆਂ ਵੈਕੈਂਸੀ ਤੁਸੀਂ ਈਜ਼ੀਲੀ ਜਿਹੜੀ ਆ ਕਰੈਕ ਕਰਕੇ ਜੌਬਸ ਲੈ ਸਕਦੇ ਹੋ। This was all about today's video. Hope you have liked this video. Stay tuned with your Reet Kaur for more upcoming government jobs in Punjab. Till then, take care. Bye bye.